ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ ਚੈਨਲ ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ BA semester 3 Punjabi ਲਾਜ਼ਮੀ ਦੀ ਜਿਹੜੀ ਕਿ ਆਪਾਂ ਤਿਆਰੀ ਕਰ ਰਹੇ ਹਾਂ। ਸੋ ਪੰਜਾਬੀ ਲਾਜ਼ਮੀ ਦਾ ਆਪਾਂ ਅੱਜ ਲੈ ਕੇ ਆਏ ਹਾਂ ਸੰਕਲਪ ਪੰਜਾਬ ਪੁਸਤਕ ਦੇ ਵਿੱਚੋਂ। ਸੰਕਲਪ ਆਪਾਂ ਦੋ ਕਰਾਂਗੇ, ਇੱਕ ਤਾਂ ਲੋਕ ਗੀਤ ਕੀ ਨੇ, ਇਹਨਾਂ ਦਾ ਕੀ ਸੰਕਲਪ ਹੈ, ਤੇ ਇੱਕ ਲੋਕ ਵਿਸ਼ਵਾਸ ਕੀ ਹੁੰਦੇ ਨੇ ਤੇ ਇਹਨਾਂ ਦਾ ਸੰਕਲਪ। ਇਸ ਤੋਂ ਪਹਿਲਾਂ ਆਪਾਂ ਜਿਹੜੇ ਕਿ ਪੰਜਾਬੀ ਅਖਾਣ ਤੇ ਮੇਰੇ ਵੱਡੇ ਵਡੇਰੇ, ਠੀਕ ਹੈ, ਮੇਰੇ ਇਸ਼ਟ, ਉਹ ਵਾਲਾ ਆਪਾਂ ਨੇ ਕਰ ਚੁੱਕੇ ਹਾਂ, ਤੁਸੀਂ ਉਹ ਵਾਚ ਕਰ ਸਕਦੇ ਹੋ। ਹਾਂਜੀ, ਲੋਕ ਗੀਤ ਕੀ ਹੁੰਦੇ ਨੇ ਤੇ ਲੋਕ ਗੀਤ ਸੰਕਲਪ ਸੰਬੰਧੀ ਜਾਣ ਪਛਾਣ ਕਰਵਾਉਣੀ ਆ। ਲੋਕ ਗੀਤ ਜਿਹੜੀ ਕਿ ਲੋਕ ਸਾਹਿਤ ਆ, ਪਹਿਲਾਂ ਤਾਂ ਇਹ ਹੈ ਕਿ ਲੋਕ ਸਾਹਿਤ ਆ ਜਿਹੜਾ, ਜਿਹਦੇ ਵਿੱਚ ਲੋਕ ਗੀਤ, ਲੋਕ ਅਖਾਣ, ਠੀਕ ਹੈ, ਬੁਝਾਰਤਾਂ ਤੇ ਅਖੌਤਾਂ, ਇਹ ਸਭ ਕੁਛ ਆ ਜਾਂਦਾ, ਇਹਨਾਂ ਦਾ ਹਿੱਸਾ ਨੇ ਲੋਕ ਗੀਤ। ਤੇ ਇਹ ਜਨਮ, ਵਿਆਹ, ਖੇਡ ਕੁੱਦ, ਮੌਤ, ਪਿਆਰ, ਖੁਸ਼ੀ, ਗਮੀ ਦੇ ਛਿਨਾਂ ਵਿੱਚ। ਛਿਨ ਕੀ ਹੁੰਦੇ ਨੇ? ਪਲ, ਠੀਕ ਹੈ, ਪਲ, ਪਲ ਸਮੇਂ ਦਾ ਸਭ ਤੋਂ ਛੋਟੀ ਇਕਾਈ ਹੁੰਦੀ ਹੈ ਪਲ, ਮਤਲਬ ਕਿ ਛੋਟੇ ਜਿਹਾ ਸਮਾਂ, ਛੋਟਾ ਪਲ, ਠੀਕ ਹੈ। ਖੁਸ਼ੀ ਗਮੀ ਦੇ ਪਲਾਂ ਵਿੱਚ, ਚਾਹੇ ਛਿਨਾ ਵਰਡ ਯਾਦ ਕਰ ਲਓ ਚਾਹੇ ਪਲ, ਵਿੱਚ ਆਪ ਮੁਹਾਰੇ, ਆਪ ਮੁਹਾਰੇ ਮਤਲਬ ਕਿ ਆਪਣੇ ਆਪ, ਆਪਣੇ ਆਪ ਆਪਣੇ ਮਨ ਦੇ ਹਾਵ ਭਾਵ ਆ ਜਿਹੜੇ ਕਿ ਉਹਨਾਂ ਦੇ ਵਿੱਚੋਂ ਆਵਾਜ਼ ਆਉਂਦੀ ਆ। ਜੇ ਮੰਨ ਲਓ ਤੁਸੀਂ ਬਹੁਤ ਉਦਾਸ ਹੋ ਤਾਂ ਤੁਹਾਡੇ ਮਨ ਦੇ ਵਿੱਚ ਇਹੋ ਜਿਹੀ ਕਈ ਵਾਰ ਸ਼ਾਇਰੋ ਸ਼ਾਇਰੀ ਆਉਂਦੀ ਹੈ, ਜਾਂ ਤੁਹਾਡੇ ਮਨ ਦੇ ਵਿੱਚ ਕੁਛ ਵਿਚਾਰ ਪੈਦਾ ਹੁੰਦੇ ਨੇ, ਠੀਕ ਹੈ, ਉਹਨੂੰ ਆਪਾਂ ਜਦੋਂ ਲਿਖ ਦਿੰਦੇ ਹਾਂ ਜਾਂ ਉਹਨੂੰ ਆਪਾਂ ਬੋਲ ਕੇ ਸੁਣਾ ਦਿੰਦੇ ਹਾਂ ਤਾਂ ਉਹ ਕੀ ਹੋ ਗਏ, ਠੀਕ ਹੈ, ਲੋਕ ਗੀਤ ਹੋ ਗਏ। ਜਾਂ ਖੁਸ਼ੀ ਦੇ ਵਿੱਚ ਤੁਹਾਡੇ ਆਪ ਮੁਹਾਰੇ ਤੁਹਾਡੀ ਅੰਦਰੋਂ ਆਵਾਜ਼, ਖੁਸ਼ੀ ਦੇ ਮਨ ਭਾਵ ਪੈਦਾ ਹੁੰਦੇ ਨੇ, ਹੈ ਨਾ, ਉਹਨੂੰ ਤੁਸੀਂ ਮੂੰਹ ਦੇ ਵਿੱਚੋਂ ਬਾਹਰ ਕੱਢਦੇ ਹੋ, ਮਤਲਬ ਕਿ ਕੁਛ ਇਹੋ ਜਿਹੇ ਖੁਸ਼ੀ ਅਲੱਗ ਹੀ ਤੁਹਾਨੂੰ ਖੁਦ ਨੂੰ ਪਤਾ ਹੀ ਹੁੰਦਾ ਆਪਣਾ, ਹੈ ਨਾ, ਵੀ ਜਦੋਂ ਆਪਾਂ ਨੂੰ ਖੁਸ਼ੀ ਹੁੰਦੀ ਤਾਂ ਆਪਾਂ ਬਹੁਤ ਵਧੀਆ ਵਧੀਆ ਵਿਚਾਰ ਬੋਲਦੇ ਹਾਂ, ਜਦੋਂ ਗਮ ਦੇ ਵਿੱਚ ਹੁੰਦੇ ਹਾਂ ਤਾਂ ਕਿਵੇਂ ਦੇ ਵਿਚਾਰ ਬੋਲਦੇ ਹਾਂ। ਵੀ ਖੁਸ਼ੀ ਗਮੀ, ਠੀਕ ਹੈ, ਖੇਡ ਕੁੱਦ, ਜਨਮ, ਵਿਆਹ, ਇਹਨਾਂ ਪਿਆਰ ਦੇ ਮੌਕਿਆਂ 'ਤੇ ਜਿਹੜੇ ਆਪਣੇ ਆਪ ਮੁਹਾਰੇ ਆਪਣੇ ਮੂੰਹ ਦੇ ਵਿੱਚੋਂ ਆਵਾਜ਼ਾਂ, ਆਪਣੇ ਮੂੰਹ ਦੇ ਵਿੱਚੋਂ ਆਵਾਜ਼ ਆ ਜਿਹੜੀ ਕਿ ਨਿਕਲਦੇ ਨੇ ਆਪ ਮੁਹਾਰੇ, ਉਹ ਕੀ ਹੁੰਦੇ ਨੇ? ਗੀਤ ਹੁੰਦੇ ਨੇ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਗਾ ਸਕਦੇ, ਉਹ ਕੀ ਹੋ ਗਏ? ਗੀਤ, ਲੋਕ ਗੀਤ, ਠੀਕ ਹੈ, ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ ਉਹ ਲੋਕ ਗੀਤ ਹੋ ਗਏ। ਹਰ ਲੋਕ ਗੀਤ ਦੀ ਰਚਨਾ ਸੰਭਵ ਹੈ ਕਿ ਕਿਸੇ ਸਮੇਂ ਕਾਵਿ ਪ੍ਰਤਿਭਾ ਵਾਲੇ ਮਰਦ ਜਾਂ ਇਸਤਰੀ ਨੇ ਕਿਸੇ ਖਾਸ ਛਿਨ, ਛਿਨ ਕੀ ਹੋ ਗਿਆ? ਪਲ ਵਿੱਚ ਕੀਤੀ ਹੋਵੇ। ਮਤਲਬ ਕਿ ਕੀ ਕਹਿ ਰਹੇ ਨੇ ਵੀ ਜਿਹੜੇ ਲੋਕ ਗੀਤ ਨੇ, ਇਹ ਆਪਾਂ ਕਹਿ ਸਕਦੇ ਵੀ ਜਿਹਨੂੰ ਕਾਵਿ, ਕਾਵਿ ਮਤਲਬ ਕਿ ਜਿਹੜੀ ਕਵਿਤਾ ਦੇ ਰੂਪ ਦੇ ਵਿੱਚ ਚੀਜ਼ ਗਾਈ ਜਾਣ ਵਾਲੀ ਹੁੰਦੀ ਹੈ, ਜਿਹਦੇ ਵਿੱਚ ਲੈਅ ਹੋਵੇ, ਹੈ ਨਾ, ਵਜ਼ਨ ਤੋਲ ਹੋਵੇ, ਛੰਦ ਹੋਣ, ਉਹਨਾਂ ਨੂੰ ਆਪਾਂ ਗਾ ਸਕਦੇ ਹਾਂ। ਉਹ ਨਾ ਜਿਹੜੇ ਕਹਿੰਦੇ ਵੀ ਜਿਹੜੀ ਕੋਈ ਨਾ ਕੋਈ ਰਚਨਾ ਸੀ, ਉਹਨੂੰ ਕਿਸੇ ਖਾਸ ਸਮੇਂ ਦੇ ਵਿੱਚ, ਕਿਸੇ ਖਾਸ ਪਲ ਦੇ ਵਿੱਚ ਕਿਸੇ ਇਸਤਰੀ ਨੇ ਜਾਂ ਮਰਦ ਨੇ ਰਚਿਆ, ਪਰੰਤੂ ਇਹਨਾਂ ਦੇ ਜਿਹੜੇ ਰਚਨਹਾਰੇ ਨੇ ਅਗਿਆਤ ਨੇ। ਅਗਿਆਤ ਕੀ ਆ? ਮਤਲਬ ਕਿ ਜਿਹਦਾ ਕੋਈ ਰਾਈਟਰ ਆਪਾਂ ਨੂੰ ਪਤਾ ਨਾ ਹੋਵੇ, ਜਿਹਦਾ ਲੇਖਕ ਨਾ ਪਤਾ ਹੋਵੇ, ਉਹਨੂੰ ਆਪਾਂ ਕਹਿੰਦੇ ਹਾਂ ਅਗਿਆਤ, ਠੀਕ ਹੈ।
ਹੁਣ ਜਿਹੜੇ ਲੋਕ ਗੀਤ ਨੇ, ਜਿਵੇਂ ਘੋੜੀਆਂ, ਸੁਹਾਗ, ਟੱਪੇ, ਮਾਹੀਏ, ਇਹਨਾਂ ਦਾ ਕੋਈ ਆਪਾਂ ਨੂੰ ਨਹੀਂ ਮਿਲਦਾ ਹੈਗਾ ਕਿ ਇਹ ਫਲਾਣੇ ਨੇ ਰਚੇ ਨੇ, ਹੈ ਨਾ। ਜਿਹੜੇ ਲੋਕ ਗੀਤ ਪੁਰਾਣੇ ਨੇ, ਇਹਨਾਂ ਦਾ ਕੋਈ ਰਚਨਹਾਰਾ ਨਹੀਂ ਹੈ। ਤਾਂ ਜਿਹਦਾ ਕੋਈ ਰਚਨਹਾਰਾ ਨਾ ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਅਗਿਆਤ, ਠੀਕ ਹੈ। ਆਪਾਂ ਨੂੰ ਨਾ ਪਤਾ ਹੋਵੇ ਵੀ ਕਿਸ ਨੇ ਲਿਖਿਆ ਹੈ, ਅਤੇ ਐਵੇਂ ਇਹ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹਿਣ। ਅਤੇ ਕਿਉਂਕਿ ਕਿਸੇ ਖਾਸ ਛਿਨ ਪਲ ਦੇ ਅਨੁਭਵ ਹੋ ਗਿਆ, ਐਕਸਪੀਰੀਅੰਸ ਸਮੇਂ ਰਚਿਆ ਗਿਆ ਕਾਵਿ ਬੋਲ ਮੂੰਹੋਂ ਮੂੰਹੋਂ ਮੂੰਹ ਹੁੰਦਿਆਂ ਹੋਇਆਂ ਮਨੁੱਖੀ ਅਨੁਭਵ ਦੀ ਸ਼ਾਨ ਉੱਤੇ ਚੜ੍ਹ ਕੇ ਕਿਸੇ ਬਹੁਤ ਉੱਚੀ ਕੋਟੀ ਦਾ ਕਲਾਮਈ ਹੋ ਕੇ ਨਿਬੜਦਾ। ਮਤਲਬ ਕਿ ਜਿਹੜਾ ਲੋਕ ਗੀਤ ਆ, ਚਾਹੇ ਟੱਪੇ, ਮਾਹੀਏ, ਠੀਕ ਆ, ਢੋਲੇ ਹੁੰਦੇ ਨੇ, ਘੋੜੀਆਂ, ਸੁਹਾਗ, ਇਹ ਕਹਿੰਦਾ ਕੀ ਹੈ ਵੀ ਕਿਸੇ ਖਾਸ ਜਿਹੜਾ ਕੋਈ ਪਲ ਸੀ, ਕੋਈ ਛਿਨ ਸੀ, ਉਹਦੇ ਵਿੱਚ ਕੀ ਐਕਸਪੀਰੀਅੰਸ ਸੀ, ਠੀਕ ਹੈ, ਉਸ ਐਕਸਪੀਰੀਅੰਸ ਦੇ ਆਧਾਰ 'ਤੇ ਇਹ ਜਿਹੜੇ ਕਿ ਮੂੰਹੋਂ ਮੂੰਹੀ ਅੱਗੇ ਅੱਗੇ ਚੱਲਦੇ ਜਾਂਦੇ ਨੇ ਅਤੇ ਕਲਾਮਈ ਜਿਹੜੀ ਕਿ ਆਪਣੀ ਰੁਚੀ ਪ੍ਰਗਟਾਉਂਦੇ ਹੋਏ ਜਿਹੜੇ ਕਿ ਇੱਕ ਉੱਚੀ ਸਿਖਰ 'ਤੇ ਪਹੁੰਚਦੇ ਨੇ। ਅਤੇ ਇਹਨਾਂ ਦੇ ਵਿਚਲਾ ਜਿਹੜੇ ਕਿ ਸੰਗੀਤ, ਠੀਕ ਹੈ, ਸਰੋਦੀ ਅੰਸ਼ ਵੀ ਵਿਸ਼ੇਸ਼ ਰੂਪ ਦੇ ਵਿੱਚ, ਮਤਲਬ ਕਿ ਇੱਕ ਲੈਅ ਹੁੰਦੀ ਹੈ ਇੱਕ, ਹੈ ਨਾ। ਜਿਵੇਂ ਘੋੜੀਆਂ, ਸੁਹਾਗ, ਕੋਈ ਹਰ ਕੋਈ ਤਾਂ ਉਹਨੂੰ ਘੋੜੀਆਂ ਸੁਹਾਗ ਨੂੰ ਗਾ ਨਹੀਂ ਪਾਉਂਦਾ, ਹੈ ਨਾ। ਇੱਕ ਲੈਅ ਦੇ ਵਿੱਚ ਗਾਇਆ ਜਾਂਦਾ ਉਹਨਾਂ ਨੂੰ, ਮਤਲਬ ਕਿ ਇਹ ਲੈਅਮਈ ਹੁੰਦੇ ਨੇ, ਠੀਕ ਹੈ। ਅਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਵਿਸ਼ਿਸ਼ਟ ਨਾਲੋਂ ਵੱਖਰਾ ਰੂਪ ਹੁੰਦਾ। ਵਿਸ਼ਿਸ਼ਟ ਸਾਹਿਤ ਉਹ ਹੁੰਦਾ ਜਿਹੜਾ ਰਿਟਨ ਦੇ ਵਿੱਚ ਹੋਵੇ, ਲਿਖਤੀ ਹੋਵੇ, ਠੀਕ ਹੈ, ਲਿਖਤੀ ਹੁੰਦਾ, ਜਿਹਦੇ ਖਾਸ ਨਿਯਮ ਹੁੰਦੇ ਨੇ। ਬਟ ਜਿਹੜੀਆਂ ਘੋੜੀਆਂ, ਸੁਹਾਗ, ਬੋਲੀਆਂ, ਟੱਪੇ, ਠੀਕ ਹੈ, ਇਹ ਕੀ ਨੇ? ਢੋਲਾ, ਠੀਕ ਹੈ, ਇਹ ਸਾਰੇ ਕੀ ਨੇ? ਲੋਕ ਸਾਹਿਤ ਨੇ। ਮਤਲਬ ਕਿ ਇਹ ਔਰਲ ਹੀ ਚੱਲੇ ਹੋਏ ਨੇ ਅੱਗੋਂ ਅੱਗੋਂ, ਠੀਕ ਹੈ। ਹਾਂ, ਕੋਈ ਵੈਸੇ ਪਰ ਆਪਾਂ ਨੂੰ ਮਤਲਬ ਕਿ ਯਾਦ ਰੱਖਣ ਲਈ ਉਹਨਾਂ ਨੂੰ ਰਿਟਨ 'ਚ ਲਿਖ ਸਕਦੇ ਹਾਂ, ਵੈਸੇ ਨਹੀਂ ਇਹ ਕੋਈ ਮਤਲਬ ਕਿ ਸਪੈਸੀਫਿਕ ਨਹੀਂ ਹੁੰਦੇ, ਹੈ ਨਾ। ਜਿਵੇਂ ਆਪਣੇ ਘਰ ਦੇ ਵਿੱਚ ਬਜ਼ੁਰਗ ਔਰਤ ਨੇ, ਉਹਨਾਂ ਨੂੰ ਕਿੰਨੀਆਂ ਕਿੰਨੀਆਂ ਘੋੜੀਆਂ ਆਉਂਦੀਆਂ ਨੇ, ਬੇਸ਼ੱਕ ਉਹ ਅਨਪੜ੍ਹ ਹੁੰਦੀਆਂ ਨੇ। ਮਤਲਬ ਕਿ ਇਹ ਕੋਈ ਰਿਟਨ ਦੇ ਵਿੱਚ ਨਹੀਂ ਹੁੰਦੇ ਲੋਕ ਸਾਹਿਤ, ਲੋਕ ਗੀਤ। ਇਹ ਐਵੇਂ ਪੀੜ੍ਹੀ ਦਰ ਪੀੜ੍ਹੀ ਅੱਗੇ ਜ਼ੁਬਾਨੀ ਹੀ ਅੱਗੇ ਤੋਂ ਅੱਗੇ ਚੱਲਦੇ ਰਹਿੰਦੇ ਨੇ। ਅਤੇ ਵਿਸ਼ਿਸ਼ਟ ਸਾਹਿਤ ਉਹ ਹੁੰਦਾ ਜਿਹੜਾ ਰਿਟਨ ਹੁੰਦਾ। ਤਾਂ ਕਰਕੇ ਆਪਾਂ ਕਹਿ ਸਕਦੇ ਵੀ ਇਹਨਾਂ ਦਾ ਵੱਖਰਾ ਰੂਪ ਹੁੰਦਾ ਵਿਸ਼ਿਸ਼ਟ ਸਾਹਿਤ ਨਾਲੋਂ। ਅਤੇ ਲੋਕ ਸਾਹਿਤ ਦਾ ਇੱਕ ਵਿਸ਼ੇਸ਼ ਰੂਪ ਹੋ ਕੇ ਨਿਬੜਦੇ ਨੇ ਅਤੇ ਇਹ ਸਮੂਹ ਦੀ ਰਚਨਾ ਬਣ ਜਾਂਦੇ ਨੇ। ਮਤਲਬ ਕਿ ਲੋਕ ਸਾਹਿਤ ਨੇ ਜਿਹੜੇ ਇੱਕ ਸਮੂਹ ਦੀ ਰਚਨਾ ਹੁੰਦੇ ਨੇ, ਨਾ ਕਿ ਕਿਸੇ ਇੱਕ ਰਾਈਟਰ ਦੀ। ਅਤੇ ਪੰਜਾਬੀ ਦੇ ਵਿੱਚ ਜੀਵਨ ਦੇ ਹਰ ਪੱਖ ਨਾਲ ਸੰਬੰਧਿਤ ਅਣਗਿਣਤ ਆਪਾਂ ਨੂੰ ਲੋਕ ਗੀਤ, ਉਹਨਾਂ ਦੇ ਅਲੱਗ ਅਲੱਗ ਰੂਪ ਮਿਲਦੇ ਨੇ। ਜਿਵੇਂ ਪੰਜਾਬ ਦੇ ਲੋਕ ਗੀਤ, ਜਿੱਥੇ ਮਨੁੱਖ ਦੇ ਜਨਮ ਤੋਂ ਲੈ ਕੇ ਉਹਦੇ ਖੇਡਣ ਕੁੱਦਣ, ਜਵਾਨੀ, ਪਿਆਰ ਮੁਹੱਬਤ, ਵਿਆਹ ਸ਼ਾਦੀ, ਪਰਿਵਾਰਕ ਜੀਵਨ, ਮੌਤ ਅਤੇ ਜੀਵਨ ਦੀ ਖੁਸ਼ੀ ਗਮੀ ਨਾਲ ਸੰਬੰਧਿਤ ਹੁੰਦੇ ਨੇ। ਮੌਤ 'ਤੇ ਜਿਵੇਂ ਹੁੰਦੇ ਨੇ ਅਲਾਹੁਣੀਆਂ, ਠੀਕ ਹੈ, ਕੀਰਨੇ।
ਅਤੇ ਜਿਹੜੇ ਕਿ ਇਹ ਲੋਕ ਗੀਤ ਨੇ ਪੰਜਾਬ ਦੇ ਸਮਾਜਿਕ, ਆਰਥਿਕ, ਧਾਰਮਿਕ, ਜੀਵ ਇਤਿਹਾਸਿਕ ਅਤੇ ਵਾਤਾਵਰਨ ਨਾਲ ਸੰਬੰਧਿਤ ਹੁੰਦੇ ਨੇ। ਹੁਣ ਜਿਵੇਂ ਆਪਾਂ ਘੋੜੀਆਂ, ਸੁਹਾਗ ਹੈ ਨਾ, ਘੋੜੀਆਂ ਜਿਹੜੇ ਮੁੰਡੇ ਦੇ ਘਰ ਗਾਈਆਂ ਜਾਣ ਵਾਲੇ ਹੁੰਦੇ ਨੇ ਵਿਆਹ ਦੇ ਦਿਨਾਂ ਦੇ ਵਿੱਚ, ਸੁਹਾਗ ਕੁੜੀ ਦੇ ਘਰ ਦੇ ਵਿੱਚ ਗਾਏ ਜਾਂਦੇ ਨੇ। ਅਤੇ ਇਹਨਾਂ ਦੇ ਵਿੱਚ ਉਹਨਾਂ ਦੇ ਆਰਥਿਕ ਜੀਵਨ ਨੂੰ ਲੈ ਕੇ, ਉਹਨਾਂ ਦੇ, ਠੀਕ ਹੈ, ਸਮਾਜਿਕ ਜੀਵਨ ਨੂੰ ਲੈ ਕੇ ਇਹ ਹੁੰਦੇ ਨੇ। ਅਤੇ ਇਸੇ ਤਰੀਕੇ ਨਾਲ ਟੱਪੇ, ਛੰਦ ਹੈ ਨਾ, ਉਹਨਾਂ ਦੇ ਵਿੱਚ ਆਪਾਂ ਨੂੰ ਸਾਰਾ ਇਹ ਜੀਵਨ ਜਿਹੜੇ ਕਿ ਝਲਕਦਾ ਅਤੇ ਜਿਨ੍ਹਾਂ ਤੋਂ ਅਸੀਂ ਪੰਜਾਬੀ ਜੀਵਨ ਦੇ ਹਰੇਕ ਪੱਖ ਦੀ ਝਲਕ ਦੇਖ ਸਕਦੇ ਹਾਂ। ਅਤੇ ਪੰਜਾਬੀ ਲੋਕ ਗੀਤਾਂ ਦੇ ਅਨੇਕਾਂ ਰੂਪ ਨੇ ਅੱਗੇ ਆਏ ਗਏ, ਜਿਵੇਂ ਮੈਂ ਤੁਹਾਨੂੰ ਦੱਸੇ ਦਿੱਤਾ ਹੈ ਨਾ, ਘੋੜੀਆਂ, ਸੁਹਾਗ, ਸਿੱਠਣੀਆਂ, ਅਲਾਹੁਣੀਆਂ, ਬੋਲੀਆਂ, ਮਾਹੀਏ, ਟੱਪੇ, ਵਾਰ, ਬਾਰਾਂਮਾਂਹ, ਸਤਵਾਰਾ। ਸਤਵਾਰਾ ਜਿਹਦੇ ਵਿੱਚ ਦਿਨ ਦੇ ਸੱਤ, ਹਫ਼ਤੇ ਦੇ 7 ਦਿਨ ਹੁੰਦੇ ਨੇ, ਠੀਕ ਹੈ, ਉਹਨਾਂ ਬਾਰੇ ਦੱਸਿਆ ਵਾ ਹੁੰਦਾ ਵੇਰਵਾ। ਬਾਰਾਂਮਾਂਹ ਦੇ ਵਿੱਚ 12 ਮਹੀਨਿਆਂ ਬਾਰੇ, ਹਰ ਮਹੀਨੇ ਦੇ ਆਪਣਾ ਆਪਣਾ ਜਿਹੜੇ ਕਿ ਉਹਦੇ ਮੌਸਮ ਦੇ ਅਕੋਰਡਿੰਗ ਉਹਦਾ ਜਿਹੜੇ ਕਿ ਵਰਣਨ ਕਰਿਆ ਵਾ ਹੁੰਦਾ ਇਹਦੇ ਵਿੱਚ। ਅਤੇ ਪੰਜਾਬੀ ਦਾ ਬਹੁਤ ਸਾਰਾ ਵਸ਼ਿਸ਼ਟ ਸਾਹਿਤ ਇਹਨਾਂ ਤੋਂ ਪ੍ਰਭਾਵਿਤ ਹੋਇਆ ਅਤੇ ਇਸ ਤਰ੍ਹਾਂ ਪੰਜਾਬੀ ਜੀਵਨ ਵਿੱਚ ਇਹਨਾਂ ਦਾ ਬਹੁਤ ਮਹੱਤਵ ਹੈ। ਬੇਸ਼ੱਕ ਅੱਜ ਸਾਡੇ ਜਿਹੜੇ ਕਿ ਖੁਸ਼ੀ ਗਮੀ ਦੇ ਮੌਕੇ 'ਤੇ ਇਹਨਾਂ ਦੀ ਸ਼ਮੂਲੀਅਤ ਤੋਂ ਬਿਨਾਂ ਸਵਾਦਲੇ ਨਹੀਂ ਬਣਦੇ, ਠੀਕ ਹੈ, ਪਰੰਤੂ ਆਪਾਂ ਕਹਿ ਸਕਦੇ ਕਿ ਬੇਸ਼ੱਕ ਅੱਜ ਵੀ ਆਪਣੇ ਜਿਹੜੇ ਖੁਸ਼ੀ ਗਮੀ ਦੇ ਮੌਕੇ ਨੇ, ਜੇ ਆਪਾਂ ਇਹਨਾਂ ਨੂੰ ਨਹੀਂ ਗਾਉਂਦੇ ਤਾਂ ਆਪਣੇ ਉਹ ਜਿਹੜਾ ਇੱਕ ਹੁੰਦਾ ਖੁਸ਼ੀ ਦੇ ਵਿੱਚ ਜਿਹੜੇ ਇੱਕ ਆਪਾਂ ਨੂੰ ਕਹਿ ਦੇਣ ਵੀ ਹਾਂ ਬਹੁਤ ਮਜ਼ਾ ਆਇਆ, ਬਹੁਤ ਸਵਾਦ ਆਇਆ, ਠੀਕ ਆ, ਉਹ ਚੀਜ਼ ਨਹੀਂ ਹੁੰਦੀ, ਠੀਕ ਹੈ। ਅਤੇ ਮਤਲਬ ਕਿ ਜਿਵੇਂ ਘੋੜੀਆਂ, ਸੁਹਾਗ, ਇਹ ਦੁਬਾਰਾ ਸਾਰੇ ਰਿਵਾਜ਼ ਦੁਬਾਰਾ ਚੱਲਣ ਲੱਗ ਗਏ ਹੈ ਨਾ। ਜਿਵੇਂ ਕਿ ਹੁਣ ਅੱਜ ਕੱਲ੍ਹ ਦੇਖੋ ਵਿਆਹ ਦੇ ਵਿੱਚ ਹਰ ਇੱਕ ਛੋਟੀ ਛੋਟੀ ਰਸਮ ਦੁਬਾਰਾ ਕਰਨ ਲੱਗ ਗਏ, ਨਹੀਂ ਪਹਿਲਾਂ ਬਿਲਕੁਲ ਬੰਦ ਹੋ ਗਈ ਸੀ। ਤਾਂ ਇਹ ਚੀਜ਼ ਮਤਲਬ ਕਿ ਇਹਨਾਂ ਦੀ ਸ਼ਮੂਲੀਅਤ ਜ਼ਰੂਰੀ ਹੋਈ ਬਣਦੀ ਜਾ ਰਹੀ ਹੈ। ਪਰੰਤੂ ਅਜੋਕੇ ਸਮੇਂ ਦੇ ਵਿੱਚ ਦਿਲ ਪਰਚਾਵੇ ਦੇ ਜਿਹੜੇ ਜ਼ਿਆਦਾ ਸਾਧਨ ਨੇ, ਜਿਵੇਂ ਬਿਜਲਈ ਸਾਧਨ, ਟੈਲੀਵਿਜ਼ਨ, ਰੇਡੀਓ, ਇੰਟਰਨੈਟ ਅਤੇ ਲੱਚਰ ਗਾਇਕੀ ਨੇ ਇਹਨਾਂ ਦੀ ਉਪਜ ਦੇ ਵਿਕਾਸ ਨੂੰ ਕਾਫੀ ਸੱਟ ਮਾਰੀ ਹੈ। ਅੱਗੇ ਅਗਲਾ ਹੈਗਾ ਆਪਣਾ, ਅਤੇ ਇਹ ਹੈ ਕਿਹਨਾਂ ਦਾ? ਅਵਤਾਰ ਸਿੰਘ ਦਲੇਰ ਦਾ ਲਿਖਿਆ ਹੋਇਆ। ਨੈਕਸਟ ਆਪਾਂ ਹੈਗਾ ਆਪਣਾ ਲੋਕ ਵਿਸ਼ਵਾਸ। ਹਾਂਜੀ, ਲੋਕ ਵਿਸ਼ਵਾਸ ਕਿਸੇ ਸਮਾਜ ਦੇ ਆਮ ਲੋਕ, ਠੀਕ ਹੈ, ਆਮ ਲੋਕਾਂ ਦੇ ਅਨੁਭਵ, ਅਨੁਭਵ ਕੀ ਹੋ ਗਿਆ? ਐਕਸਪੀਰੀਅੰਸ। ਆਮ ਲੋਕਾਂ ਦੇ ਐਕਸਪੀਰੀਅੰਸ, ਉਹਨਾਂ ਦੇ ਵਰਤੋਂ ਵਿਹਾਰ ਦੇ ਵਿੱਚੋਂ ਬਣਦੇ ਨੇ। ਲੋਕ ਵਿਸ਼ਵਾਸ ਆ ਵੀ ਕਿਸੇ ਸਮਾਜ ਦੇ ਜਿਹੜੇ ਆਮ ਘਰੇਲੂ ਲੋਕ ਨੇ, ਉਹਨਾਂ ਦੇ ਜਿਹੜੇ ਵਰਤੋਂ ਵਿਹਾਰ, ਉਹਨਾਂ ਦਾ ਜੀਵਨ ਜਿਹੜਾ ਰੂਟੀਨ ਦੇ ਵਿੱਚ ਹੈ, ਉਹਨਾਂ ਦੇ ਜਿਹੜੇ ਐਕਸਪੀਰੀਅੰਸ ਨੇ, ਉਹਨਾਂ ਦੇ ਜਿਹੜੇ ਅਨੁਭਵ ਨੇ, ਉਹਨਾਂ ਦੇ ਵਿੱਚੋਂ ਕੀ ਬਣਦੇ ਨੇ? ਲੋਕ ਵਿਸ਼ਵਾਸ ਬਣਦੇ ਨੇ। ਇਹਨਾਂ ਦਾ ਆਧਾਰ ਤਰਕ ਜਾਂ ਕੋਈ ਵੀ ਦਲੀਲ ਨਹੀਂ ਹੁੰਦਾ ਅਤੇ ਸਗੋਂ ਇਹ ਕਿਸੇ ਸਥਿਤੀ ਦੇ ਕਾਰਜ ਜਾਂ ਘਟਨਾ ਦੇ ਵਾਰ-ਵਾਰ ਵਾਪਰਨ ਅਤੇ ਉਹ ਤੋਂ ਚੰਗੇ ਜਾਂ ਮਾੜੇ ਨਤੀਜੇ ਜਿਹੜੇ ਬਣਦੇ ਨੇ, ਉਹਨਾਂ ਤੋਂ ਹੁੰਦਾ। ਮਤਲਬ ਕਿ ਕੋਈ ਵੀ ਜਿਹੜਾ ਵਿਸ਼ਵਾਸ ਆ ਜਾਂ ਵਹਿਮ ਭਰਮ ਆ, ਜਦੋਂ ਕੋਈ ਚੀਜ਼ ਰੋਜ਼ਾਨਾ ਹੋਈ ਜਾਂਦੀ ਹੋਈ ਜਾਂਦੀ ਹੋਈ ਜਾਂਦੀ ਹੋਈ ਜਾਂਦੀ ਹੈ ਨਾ, ਵਾਪਰੀ ਜਾਂਦੀ ਆ, ਤਾਂ ਫਿਰ ਕਈ ਵਾਰ ਉਹ ਆਪਾਂ ਨੂੰ ਜਿਹੜੀ ਕਿ ਖੁਸ਼ੀ ਬਣਦੀ ਉਹਦੇ ਨਾਲ ਹੈ ਨਾ, ਖੁਸ਼ੀ ਵਾਲੇ ਐਕਸਪੀਰੀਅੰਸ ਹੁੰਦੇ ਨੇ ਉਹਦੇ ਨਾਲ। ਜੇ ਤਾਂ ਆਪਣੇ ਖੁਸ਼ੀ ਵਾਲੇ ਐਕਸਪੀਰੀਅੰਸ ਹੁੰਦੇ ਨੇ, ਤਾਂ ਵੀ ਉਹ 'ਚ ਆਪਾਂ ਆਪਣਾ ਇੱਕ ਵਿਸ਼ਵਾਸ ਬਣ ਜਾਂਦਾ ਕਿ ਹੁਣ ਆਪਾਂ ਐਵੇਂ ਹੀ ਕਰਿਆ ਕਰਾਂਗੇ, ਹੈ ਨਾ।
ਕਈ ਵਾਰ ਜਦੋਂ ਕੋਈ ਚੀਜ਼ ਵਾਰ-ਵਾਰ ਵਾਪਰੀ ਜਾਵੇ, ਉਹਦੇ ਨਤੀਜੇ ਮਾੜੇ ਨਿਕਲਣ, ਤਾਂ ਆਪਾਂ ਨੂੰ ਐਂ ਹੁੰਦਾ ਵੀ ਹਾਂ, ਇਹ ਚੀਜ਼ ਐਵੇਂ ਹੋ ਗਈ, ਹੁਣ ਤੋਂ ਆਪਾਂ ਨੇ ਇਹ ਚੀਜ਼ ਨਹੀਂ ਕਰਨੀ, ਇਹ ਚੀਜ਼ ਨਹੀਂ ਕਰਨੀ ਹੈਗੀ। ਮਤਲਬ ਕਿ ਉੱਥੇ ਵੀ ਆਪਣਾ ਵਿਸ਼ਵਾਸ ਇੱਕ ਆਪਣਾ ਵਹਿਮ ਭਰਮ ਬਣ ਜਾਂਦੇ ਨੇ, ਠੀਕ ਹੈ। ਅਤੇ ਦੁਨੀਆ ਭਰ ਦੇ ਸੱਭਿਆਚਾਰਾਂ ਦੇ ਵਿੱਚੋਂ ਲੋਕ ਵਿਸ਼ਵਾਸਾਂ, ਭਾਵ ਕਿ ਵਹਿਮ ਭਰਮਾਂ ਦਾ ਆਪਾਂ ਨੂੰ ਵਰਤਾਰਾ ਮਿਲਦਾ, ਠੀਕ ਆ। ਹਰ ਸੱਭਿਆਚਾਰ ਦੇ ਵਿੱਚ ਵਹਿਮ ਭਰਮ ਹੁੰਦੇ ਹੁੰਦੇ ਨੇ, ਚਾਹੇ ਪੰਜਾਬੀ ਸੱਭਿਆਚਾਰ ਹੈ, ਚਾਹੇ ਜਿਹੜਾ ਮਰਜ਼ੀ ਸੱਭਿਆਚਾਰ ਹੈ। ਸਾਡੇ ਲੋਕਾਂ ਵਿੱਚ ਤਿੰਨ, ਮਤਲਬ ਕਿ ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ 3 ਜਿਹੜਾ ਅੰਕ ਹੈ, ਉਹਨੂੰ ਵਧੀਆ ਨਹੀਂ ਮੰਨਿਆ ਜਾਂਦਾ ਹੈਗਾ, ਜਦ ਕਿ ਯੂਰਪੀਅਨ ਸੱਭਿਆਚਾਰ ਦੇ ਵਿੱਚ 13 ਦਾ ਅੰਕੜਾ ਵਧੀਆ ਮੰਨਿਆ ਜਾਂਦਾ, ਠੀਕ ਹੈ। ਅਤੇ ਇਹਨਾਂ ਅੰਕਾਂ ਤੋਂ ਬਿਨਾਂ ਬਹੁਤ ਸਾਰੇ ਵਹਿਮ ਦਿਨਾਂ ਨੂੰ ਲੈ ਕੇ, ਪਸ਼ੂਆਂ ਨੂੰ ਲੈ ਕੇ, ਪੰਛੀਆਂ ਨੂੰ ਲੈ ਕੇ, ਰੁੱਖਾਂ ਨੂੰ ਲੈ ਕੇ, ਘੜੀਆਂ, ਘੜੀਆਂ ਹੋ ਗਿਆ ਪਲ, ਠੀਕ ਆ, ਸਮਾਂ, ਮਹੂਰਤ, ਕੋਈ ਖਾਸ ਸਮਾਂ ਜਿਹੜਾ ਹੁੰਦਾ, ਤਾਰਿਆਂ, ਨਜ਼ਰਾਂ, ਛਾਇਆ, ਭੂਤ ਪ੍ਰੇਤਾਂ, ਮੰਨਤਾਂ, ਜਾਦੂ ਟੂਣੇ, ਦੇਵੀ ਦੇਵਤਿਆਂ ਦੀ ਕਰੋਪੀ ਦੇ ਨਾਲ ਜੁੜੇ ਹੋਏ ਨੇ ਆਪਣੇ ਵਹਿਮ ਭਰਮ, ਵਿਸ਼ਵਾਸ। ਅਤੇ ਇਹਨਾਂ ਦਾ ਸੰਬੰਧ ਮਨੁੱਖੀ ਮਨ ਦੇ ਡਰ ਦੇ ਨਾਲ, ਮਤਲਬ ਕਿ ਜਦੋਂ ਆਪਣੇ ਮਨ ਦੇ ਵਿੱਚ ਡਰ ਪੈਦਾ ਹੋ ਜਾਂਦਾ ਕਿਸੇ ਚੀਜ਼ ਨੂੰ, ਤਾਂ ਆਪਾਂ ਉਹ 'ਤੇ ਵੀ ਜਿਹੜੇ ਕਿ ਉਹਨੂੰ ਉਹ ਤੋਂ ਬਚਣ ਦੇ ਲਈ, ਹੈ ਨਾ, ਉਹਨੂੰ ਆਪਾਂ ਬਹੁਤ ਚੀਜ਼ਾਂ ਕਰਦੇ ਹਾਂ, ਤਾਂ ਉੱਥੇ ਹੀ ਆਪਣੇ ਜਿਹੜੇ ਵਿਸ਼ਵਾਸ ਨੇ ਵਹਿਮ ਭਰਮ ਬਣ ਜਾਂਦੇ ਨੇ। ਅਤੇ ਲੋਕ ਵਿਸ਼ਵਾਸ ਸਾਡੇ ਸੱਭਿਆਚਾਰ ਦਾ ਇੱਕ ਅਹਿਮ ਅੰਗ ਨੇ ਅਤੇ ਇਹ ਸਾਡੇ ਵੱਡੇ ਵਡੇਰਿਆਂ ਤੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੇ ਆਉਂਦੇ ਨੇ ਅਤੇ ਸਾਡੇ ਜੀਵਨ ਦਾ ਹਿੱਸਾ ਬਣ ਜਾਂਦੇ ਨੇ। ਅਤੇ ਲੋਕ, ਆਮ ਲੋਕ ਆ ਜਿਹੜੇ ਕਿ ਸਹਿਜ ਕਿਤੇ ਇਹਨਾਂ ਦਾ ਤਿਆਗ ਕਰਨ ਲਈ ਤਿਆਰ ਨਹੀਂ ਹੁੰਦੇ, ਮਤਲਬ ਕਿ ਜਿਹੜੇ ਆਮ ਲੋਕ ਨੇ ਸਹਿਜੇ ਹੀ ਇਹਨਾਂ ਦਾ ਕੋਈ ਤਿਆਗ ਨਹੀਂ ਕਰਦੇ। ਜੇ ਕੋਈ ਤਿਆਗ ਕਰਦਾ, ਫਿਰ ਉਹ 'ਤੇ ਵੀ, ਹੈ ਨਾ, ਦੂਜੇ ਕਹਿ ਦਿੰਦੇ ਨੇ ਵੀ ਹਾਂ, ਤੈਨੇ ਐਵੇਂ ਕਰਿਆ ਤਾਂ ਇਹ ਚੀਜ਼ ਹੋਈ। ਤਾਂ ਜਿਵੇਂ ਸਾਡੇ ਵੱਲੋਂ ਕੋਈ ਕੰਮ ਸ਼ੁਰੂ ਕਰਨ ਜਾਂ ਤੁਰਨ ਸਮੇਂ ਕੋਈ ਛਿੱਕ ਮਾਰ ਦੇਵੇ ਜਾਂ ਅੱਗੇ ਤੋਂ ਖਾਲੀ ਟੋਕਰਾ ਮਿਲ ਜਾਵੇ, ਤਾਂ ਆਪਾਂ ਸਮਝਦੇ ਕਿ ਇਹ ਕੰਮ ਪੂਰਾ ਨਹੀਂ ਹੋਣਾ, ਠੀਕ ਹੈ, ਤਾਂ ਵੀ ਮਾੜਾ ਸ਼ਗਨ ਹੋ ਗਿਆ। ਇਸੇ ਤਰੀਕੇ ਨਾਲ ਜੇ ਮੰਗਲਵਾਰ ਨੂੰ ਕੱਪੜੇ ਧੋਣ ਲਈ, ਸ਼ਨੀਚਰਵਾਰ ਸਿਰ ਧੋਣ ਲਈ, ਠੀਕ ਹੈ, ਵੀਰਵਾਰ ਨੂੰ ਧੀ ਭੈਣ ਨੂੰ ਘਰੋਂ ਤੋਰਨਾ ਚੰਗਾ ਨਹੀਂ ਮੰਨਦੇ ਹੈਗੇ। ਅਤੇ ਬੁੱਧ ਸ਼ਨੀਚਰ ਕੱਪੜਾ, ਠੀਕ ਹੈ, ਜਿਵੇਂ ਕਹਿੰਦੇ ਨੇ ਕਿ ਬੁੱਧ ਸ਼ਨੀਚਰ ਨੂੰ ਕੱਪੜਾ ਪੈਣਾ, ਨਵਾਂ ਕੱਪੜਾ ਪਾਉਣਾ ਚਾਹੀਦਾ। ਬੁੱਧ ਕੰਮ ਸ਼ੁੱਧ ਵੈਸੇ ਵਿਸ਼ਵਾਸ ਕੀਤਾ ਜਾਂਦਾ। ਅਤੇ ਗਹਿਣਾ ਐਤਵਾਰ ਨੂੰ, ਵੀ ਗਹਿਣੇ ਨਵੇਂ ਐਤਵਾਰ ਨੂੰ ਪਾਉਣੇ ਚਾਹੀਦੇ ਨੇ ਤਾਂ ਚੰਗੇ ਹੁੰਦੇ ਨੇ। ਵਿਆਹ ਲਈ ਸ਼ਰਾਧਾਂ ਦੇ ਦਿਨ ਮਾੜੇ ਮੰਨੇ ਜਾਂਦੇ ਨੇ ਅਤੇ ਨਰਾਤਿਆਂ ਦੇ ਦਿਨ ਚੰਗੇ ਹੁੰਦੇ ਨੇ। ਇਸੇ ਤਰ੍ਹਾਂ ਸਾਡਾ ਲੋਕ ਜੀਵਨ ਬਹੁਤ ਸਾਰੇ ਲੋਕ ਵਿਸ਼ਵਾਸਾਂ ਨੂੰ ਪਾਲਦਾ ਅਤੇ ਚੱਲਦਾ ਰਹਿੰਦਾ, ਅਤੇ ਅਜੋਕੇ ਵਿਗਿਆਨਿਕ ਯੁੱਗ ਦੇ ਵਿੱਚ ਵਿਸ਼ਵਾਸ ਆ ਜਿਹੜੇ ਕਿ ਲੋਕ ਵਿਸ਼ਵਾਸ ਖੁਰਦੇ ਜਾ ਰਹੇ ਨੇ, ਭਾਵ ਕਿ ਘੱਟ ਹੁੰਦੇ ਜਾ ਰਹੇ ਨੇ। ਸੋ ਇਹ ਸੀ ਦੋਨੋਂ ਹੀ ਸੰਕਲਪ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thanks.